ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਕਸਰ ਹੀ ਇਹ ਸ਼ਬਦ ਤਾਂ ਹਰੇਕ ਨੇ ਸੁਣਿਆ ਹੋਵੇਗਾ, ਪਰ ਗੁਰੂਆਂ ਦੇ ਇਹਨਾਂ ਸ਼ਬਦਾਂ ਤੇ ਜੇਕਰ ਕੋਈ ਅਮਲ ਕਰਦਾ ਹੈ ਤਾਂ ਬਾਹਰਲੇ ਮੁਲਕਾਂ ਦੇ ਗੋਰੇ ਗੋਰੀਆਂ ਦਾ ਨਾਮ ਸਭ ਤੋਂ ਅੱਗੇ ਆਉਂਦਾ ਏ, ਕਿਉਂਕਿ ਪੰਜਾਬ ਵਿੱਚ ਨਾ ਤਾਂ ਕਿਸੇ ਨੇ ਹਵਾ ਸ਼ੁੱਧ ਰਹਿਣ ਦਿੱਤੀ ਹੈ ਅਤੇ ਨਾ ਹੀ ਪਾਣੀ ਨੂੰ ਸਾਂਭਿਆ ਜਾ ਰਿਹਾ ਏ ਅਤੇ ਨਾ ਹੀ ਕੋਈ ਧਰਤੀ ਸਾਂਭ ਰਿਹਾ ਏ। ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੋਰਾ ਸੜਕ ਕਿਨਾਰੇ ਲੱਗੇ ਦਰਖਤ ਨੂੰ ਬਿਮਾਰੀ ਅਤੇ ਸੁੱਕਣ ਤੋਂ ਬਚਾਉਣ ਲਈ ਉਸ ਦੇ ਟੀਕੇ ਲਾ ਰਿਹਾ ਏ ਤਾਂ ਕਿ ਇਸ ਦਰਖਤ ਨੂੰ ਹਰਾ ਭਰਾ ਰੱਖਿਆ ਜਾ ਸਕੇ। ਸੋ ਬੇਸ਼ੱਕ ਇਹ ਸ਼ਬਦ ਤਾਂ ਸਾਡੇ ਗੁਰੂਆਂ ਨੇ ਕਹੇ ਨੇ, ਪਰ ਜੇਕਰ ਕੋਈ ਇਹਨਾਂ ਤੇ ਖਰਾ ਉਤਰਦਾ ਹੈ ਤਾਂ ਉਹ ਨੇ ਬਾਹਰਲੇ ਮੁਲਕਾਂ ਦੇ ਲੋਕ, ਕਿਉਂਕਿ ਪੰਜਾਬ ਵਿੱਚ ਦਰਖਤਾਂ ਨੂੰ ਸਾਂਭਣਾ ਤਾਂ ਕੀ, ਲੋਕ ਵੱਢਣ ਅਤੇ ਅੱਗ ਲਾਉਣ ਲੱਗੇ ਜਮਾਂ ਵੀ ਨਹੀਂ ਸੋਚਦੇ, ਬਸ ਆਪਣਾ ਸਹੀ ਦੇਖਦੇ ਨੇ। ਲੋਕ ਇਹ ਨਹੀਂ ਦੇਖਦੇ ਕਿ ਇਸ ਤਰ੍ਹਾਂ ਕਰਕੇ ਆਪਣੀਆਂ ਹੀ ਆਉਣ ਵਾਲੀਆਂ ਪੀੜ੍ਹੀਆਂ ਲਈ ਕੰਡੇ ਬੀਜ ਰਹੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।